ਆਇਆ ਹੋਇਆ ਸੁਖਰਾਜ
ਧਰਾਸ ਤੇ ਰਣੀਕੇ ਵਾਲਾ ਕਾਜੂ ਚੁੰਬਲ ਗਿਆ, ਇਹ ਵੀ ਪੁਰਾਣਾ ਪਾਪੀ ਹੈ। ਆਓ ਕਾਜੂ ਰਣੀਕੇ।
ਕਹਿੰਦੇ ਮੋਗਾ ਘਰਿਆਲੇ ਵਾਲਾ ਮੇਰੇ ਮਿੱਤਰੋ, ਸਾਹਮਣੇ, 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 ਸਾਹਮਣੇ।
ਕਾਜੂ, ਕਾਜੂ ਰਣੀਕੇ ਵਾਲਾ। ਇਹ ਵੀ ਥਰਾਜ ਵਾਲਿਓ, ਕਾਜੂ ਲਈ ਵੀ ਤਾੜੀਆਂ ਮਾਰੋ ਜ਼ੋਰਦਾਰ।
ਓਏ ਕਮਲ ਕੇ ਵੱਡੇ ਪੱਧਰ ਤੇ ਵੱਡੀ ਟੀਮ ਬਣਾਈ ਹੋਈ ਆ। ਅੱਜ ਵੱਡੀਆਂ ਟੀਮਾਂ ਖੇਡ ਗਈਆਂ। ਆਓ।
ਲਓ ਸਾਹਮਣੇ ਪੈਂਦੀ ਰੇਡ ਤੇ ਰਣੀਕੇ ਵਾਲਾ। ਉਧਰ ਸੁਖਚੈਨ ਸਾਡਾ ਵੀਰ ਲਾਈਵ ਆਨੰਦ ਮਾਣਦਾ, ਜਿਹਦੇ ਵੱਲੋਂ ਬੈਸਟਾਂ ਨੂੰ ਮੋਟਰਸਾਈਕਲ ਦੇ। ਆਓ ਬੈਸਟ ਹਰ ਕੋਈ ਬਣਨਾ ਚਾਹੁੰਦਾ। ਰਣੀਕੇ ਵਾਲਾ ਫੜ ਗਿਆ ਗੁੱਟ, ਲੱਗਾ ਹੋਇਆ ਜ਼ੋਰ। ਕਬੱਡੀ, ਕਬੱਡੀ, ਕਬੱਡੀ। ਕਾਜੂ ਰਣੀਕੇ ਵਾਲਾ, ਕਾਜੂ ਰਣੀਕੇ ਵਾਲਾ ਸਿਰਾ ਲਾਈ ਆਉਂਦਾ। ਕਾਜੂ ਨੂੰ ਮੋਟਰਸਾਈਕਲ। ਆਓ ਹਰਜੋ ਪਾਸੇ, ਹਰਜੋ ਪਾਸੇ, ਹਰਜੋ ਪਾਸੇ। ਰਾਊ ਵਾਲੀਆ ਤੇ ਕਾਜੂ, ਰਾਊ ਵਾਲੀਆ ਤੇ ਰਣੀਕੇ ਵਾਲਾ ਹੰਦਿਆਂ ਦੇ ਲਾਗੇ।
ਆਓ ਚੱਕੇ ਜਾਮ, ਚੱਕੇ ਜਾਮ, ਚੱਕੇ ਜਾਮ, ਚੱਕੇ ਜਾਮ, ਚੱਕੇ ਜਾਮ, ਚੱਕੇ ਜਾਮ। ਆਹ ਕਹਿੰਦੇ ਕਾਜੂ ਰਣੀਕੇ ਨੇ ਜਮਾਂ ਹੀ ਚੱਕੇ ਜਾਮ ਕਰਤਾ। ਉਹ ਜੇ ਪੰਜਾਬੀ ਚ ਕਹਿ ਦਈਏ, ਐ ਨੂੜ ਲਿਆ ਜਿਵੇਂ ਮਲੱਪਾਂ ਵਾਲਾ ਕੱਟਾ ਨੂੜੀ ਦਾ।